ਗੁਰਦਾਸਪੁਰ ਦੇ ਐਮਪੀ sukhjinder ਰੰਧਾਵਾ ਦੇ ਰਿਸ਼ਤੇਦਾਰ ਨਿਕਲੇ ਮਲੋਟ ਦੇ ਨਾਮੀ ਸਰਦਾਰ ਪਿਓ ਪੁੱਤ ਦੇ ਕਾਤਿਲ। ਪੰਜ ਮਾਰੀਆਂ ਸੀ ਗੋਲੀਆਂ, ਬੇਟੀ ਸਾਜ਼ੀਆ ਬਰਾੜ ਦੇ ਬਿਆਨਾਂ ਤੇ ਚਾਰ ਕਾਤਲਾਂ ਖਿਲਾਫ ਪਰਚਾ ਦਰਜ, ਪੁਲਿਸ ਦੀ ਗ੍ਰਿਫਤ ਤੋਂ ਬਾਹਰ। ਸ਼ਨੀਵਾਰ ਦੇਰ ਸ਼ਾਮ ਮੁਕਤਸਰ ਦੇ ਪਿੰਡ ਅਬੁਲ ਖੁਰਾਣਾ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਨ੍ਹਾਂ ਲੋਕਾਂ ਨੇ ਨਾਮੀ ਸਰਦਾਰ ਕਹੇ ਜਾਣ ਵਾਲੇ ਵਿਨੈ ਪ੍ਰਤਾਪ ਸਿੰਘ ਅਤੇ ਉਸ ਦੇ ਪੁੱਤਰ ਸੂਰਜ ਪ੍ਰਤਾਪ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਹੈ, ਉਹ ਗੁਰਦਾਸਪੁਰ ਦੇ ਐਮਪੀ sukhjinder ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਗਏ ਹਨ। ਦੋਹਰੇ ਹੱਤਿਆਕਾਂਡ ਵਿੱਚ ਥਾਣਾ ਸਿਟੀ ਮਲੋਟ ਵਿਖੇ ਮ੍ਰਿਤਕ ਦੀ ਧੀ ਸਾਜ਼ੀਆ ਬਰਾੜ ਦੇ ਬਿਆਨਾਂ ਤੇ ਤਿੰਨ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਉਹਨਾਂ 'ਚ ਕਾਂਗਰਸੀ ਐਮਪੀ sukhjinder ਦਾ ਸਹੁਰਾ ਅਤੇ ਸਾਲਾ ਦੱਸੇ ਜਾ ਰਹੇ ਹਨ ਅਤੇ ਉਹਨਾਂ ਵਿੱਚ ਦਵਿੰਦਰ ਸਿੰਘ ਉਰਫ ਰਾਣਾ ਪੁੱਤਰ ਦਿਲਰਾਜ ਸਿੰਘ, ਨਛੱਤਰ ਸਿੰਘ ਪੁੱਤਰ ਗੁਰਮੇਲ ਸਿੰਘ, ਰਵਿੰਦਰ ਸਿੰਘ ਉਰਫ ਬੱਬੀ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਅਬੁਲ ਖੁਰਾਣਾ ਅਤੇ ਇੱਕ ਅਣਪਛਾਤਾ ਵਿਅਕਤੀ ਸ਼ਾਮਲ ਹਨ, ਜਦੋਂ ਕਿ ਗ੍ਰਿਫਤਾਰੀ ਅਜੇ ਬਾਕੀ ਹੈ। ਪੁਲਿਸ ਮੁਤਾਬਿਕ ਕਾਤਲਾਂ ਨੇ ਪੰਜ ਗੋਲੀਆਂ ਮਾਰੀਆਂ ਸਨ। ਮ੍ਰਿਤਕ ਪਿਓ ਪੁੱਤਰ ਨੂੰ ਦੋ ਦੋ ਗੋਲੀਆਂ ਲੱਗੀਆਂ ਸਨ। ਮਾਮਲਾ ਜ਼ਮੀਨੀ ਝਗੜੇ ਦਾ ਦੱਸਿਆ ਗਿਆ ਹੈ। ਵਿਨੈ ਪ੍ਰਤਾਪ ਮੋਹਾਲੀ ਦੀ ਪੋਰਸ਼ ਸੁਸਾਇਟੀ 'ਚ ਰਹਿ ਰਿਹਾ ਸੀ ਅਤੇ ਉਸ ਦੀ ਮਲੋਟ 'ਚ ਲਗਭਗ ਇੱਕ ਸੌ ਪੰਜਾਹ ਏਕੜ ਜ਼ਮੀਨ ਹੈ ਅਤੇ ਚੰਡੀਗੜ੍ਹ ਅਤੇ ਮੋਹਾਲੀ 'ਚ ਵੀ ਉਸ ਦੀਆਂ ਕਈ ਜਾਇਦਾਦਾਂ ਹਨ। ਇਸ ਤੋਂ ਇਲਾਵਾ ਅਬੋਹਰ ਅਤੇ ਫਾਜ਼ਿਲਕਾ ਸਮੇਤ ਹੋਰ ਰਾਜਾਂ 'ਚ ਵੀ ਜਾਇਦਾਦਾਂ ਹਨ। ਪਿਓ ਪੁੱਤ ਦਾ ਕਤਲ ਕਰਨ ਵਾਲੇ ਮ੍ਰਿਤਕਾਂ ਦੇ ਰਿਸ਼ਤੇਦਾਰ ਸ਼ਰੀਕ ਹਨ। ਘਟਨਾ ਤੋਂ ਬਾਅਦ ਮੁਲਜ਼ਮ ਫਰਾਰ ਹਨ। ਜ਼ਮੀਨੀ ਵਿਵਾਦ ਨੂੰ ਲੈ ਕੇ ਜ਼ਿਮੀਂਦਾਰ ਪਿਓ ਪੁੱਤ ਕੱਲ੍ਹ ਚੰਡੀਗੜ੍ਹ ਤੋਂ ਆਪਣੇ ਪਿੰਡ ਅਬੁਲ ਖੁਰਾਣਾ ਆਏ ਸਨ। ਸ਼ਨੀਵਾਰ ਸ਼ਾਮ ਨੂੰ ਜਦੋਂ ਉਹ ਆਪਣੀ ਕਾਰ 'ਚ ਖੇਤਾਂ ਤੋਂ ਵਾਪਸ ਆ ਰਹੇ ਸੀ ਤਾਂ ਵਿਰੋਧੀ ਧਿਰ ਦੇ ਲੋਕਾਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪੰਜ ਗੋਲੀਆਂ ਚਲਾਈਆਂ ਗਈਆਂ ਹਨ।